ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਕਿਸਾਨ ਵੀਰੋ ਤੁਹਾਡੇ ਵਾਸਤੇ pdfa jagraon ਮੇਲੇ ਦੀ ਵੀਡੀਓ ਸਾਂਝੀ ਕਰ ਰਿਹਾ ਹੈਗਾ। ਜਿਹੜੀ ਗਾਂ ਸਾਹਮਣੇ ਤੁਸੀਂ ਦੇਖ ਰਹੇ ਹੋ, ਸਾਹਮਣੇ ਇੱਕ ਨੰਬਰ ਦਾ ਪਟਾ ਲੱਗਿਆ ਹੋਇਆ ਇਸ ਗਾਂ ਦੇ। ਸੋ ਵੀਰ ਨਾਲ ਆਪਾਂ ਗੱਲਬਾਤ ਕਰਾਵਾਂਗੇ ਵੀ ਇਹ ਇੱਕ ਨੰਬਰ ਕਿਹੜੀ ਕੈਟਾਗਰੀ 'ਚ ਪਾਈ ਸੀਗੀ। ਇਹ ਤਕਰੀਬਨ ਇਸ ਗਾਂ ਨੇ ਦੋ ਤਿੰਨ ਦੋ ਕੰਪੀਟੀਸ਼ਨ ਇਸ ਮੇਲੇ ਦੇ ਵਿੱਚ ਜਿੱਤੇ ਨੇਗੇ। ਸੋ ਵੀਡੀਓ ਪੂਰੀ ਦੇਖਿਓ, ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਨਾ, ਤੇ ਚੈਨਲ ਦੇ ਨਾਲ ਹੋਰ ਚੰਗੇ ਚੰਗੇ ਵੀਡੀਓ ਦੇਖਣ ਵਾਸਤੇ ਚੈਨਲ ਦੇ ਨਾਲ ਜਰੂਰ ਜੁੜੇ ਰਹੋ। ਤੇ ਬਾਈ ਨਾਲ ਮੈਂ ਗੱਲਬਾਤ ਵੀ ਕਰਾਉਣਾ ਵੀ ਕਿਹੜੇ ਕੰਪੀਟੀਸ਼ਨ 'ਚ ਪਾਈ ਸੀ। ਸੋ ਜੁੜੇ ਰਹੋ ਚੈਨਲ ਦੇ ਨਾਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਤੁਹਾਨੂੰ ਪਹਿਲਾਂ ਤਾਂ ਮੁਬਾਰਕਾਂ ਜੀ ਤੁਹਾਡੇ ਪਸ਼ੂ ਦੀਆਂ, ਹਨਾ।
ਹਾਂਜੀ ਹਾਂਜੀ ਬਾਈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ, ਕਿਹੜਾ ਪਿੰਡ ਹੈ ਜੀ?
ਆਪਣਾ ਜੀ ਬਾਈ ਜੀ ਨਵਾਂ ਸ਼ਹਿਰ ਡਿਸਟ੍ਰਿਕਟ ਹੈ ਜੀ।
ਹਾਂਜੀ।
ਦੋ ਸਾਡੇ ਫਾਰਮ ਹੈ ਜੀ।
ਹਾਂਜੀ।
ਮੇਰਾ ਅਜੀਤ ਡੇਅਰੀ ਫਾਰਮ ਦੇ ਨਾਮ ਤੋਂ ਹੀ ਆ, ਮੇਰਾ ਫਰੈਂਡ ਹੈ ਜੀ ਪ੍ਰਿਤਪਾਲ ਸਿੰਘ।
ਹਾਂਜੀ।
ਸਾਡਾ ਇਕੱਠਾ ਹੀ ਸਮਝ ਲਓ ਇੱਕ ਤਰ੍ਹਾਂ ਦਾ ਫਾਰਮ ਹੈ। ਮੇਰਾ ਨਾਲ ਸੇਲ ਪਰਚੇਸ ਦਾ ਵੀ ਕੰਮ ਆ।
ਠੀਕ ਹੈ ਜੀ।
ਦੋਏ ਸਾਡੇ ਫਾਰਮ ਆ, ਕੋਈ ਅਲੱਗ ਨਹੀਂ ਹੈਗੇ।
ਹਾਂ, ਠੀਕ ਹੈ ਜੀ।
ਤੇ ਕੋਈ ਵੀ ਗਾਵਾਂ ਅਸੀਂ ਦੁੱਧ 'ਚ ਵੀ ਪਾਉਣੀ ਆ ਤਾਂ ਵੀ ਸਲਾਹ ਨਾਲ ਪਾਈ ਦੀਆਂ, ਬਰੀਡ 'ਚ ਪਾਉਣੀ ਆ ਤਾਂ ਵੀ।
ਠੀਕ ਹੈ ਜੀ।
ਤੇ ਇਹ ਅੱਜ ਸਾਡੀ ਜਿਹੜੀ ਗਾਂ ਆ ਜੀ, ਇਹ ਫਸਟ ਪੋਜੀਸ਼ਨ ਤੇ ਆਈ ਆ ਬਰੀਡ ਦੇ ਵਿੱਚ, ਵੱਡੀਆਂ ਗਾਵਾਂ 'ਚ।
ਹਾਂਜੀ, ਇਹ ਵੱਡੀਆਂ ਗਾਵਾਂ 'ਚ ਜਿਹੜੀ ਬਰੀਡ 'ਚ ਪਾਈ ਸੀ ਆਪਾਂ ਸੁੰਦਰਤਾ ਮੁਕਾਬਲਾ ਨਾ, ਇਹ 'ਚ ਪਹਿਲਾ ਨੰਬਰ ਸਥਾਨ ਜਿੱਤਿਆ ਗਿਆ।
ਹਾਂਜੀ, ਬਰੀਡ ਦੇ ਵਿੱਚ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ।
ਤੇ ਇੱਕ ਇਹਨੇ ਹੋਰ ਕੰਪੀਟੀਸ਼ਨ ਕਿਹੜਾ ਲੜਿਆ ਇਸ ਮੇਲੇ 'ਚ?
ਇਹ ਬਾਈ ਜੀ ਵੈਸੇ ਦੁੱਧ 'ਚ ਪਾਈ ਸੀਗੀ, ਤੁਸੀਂ ਦੇਖਿਆ ਹੋਣਾ ਥੋੜਾ ਗਾਂ ਬਿਮਾਰ ਸੀਗੀ, ਇਸ ਲਈ ਅਸੀਂ ਥੋੜੀ ਮਿਲਕਿੰਗ 'ਚੋਂ ਕੱਢ ਲਈ ਸੀ।
ਇੱਥੇ ਹੀ। ਹਾਂਜੀ ਹਾਂਜੀ ਹਾਂਜੀ,
ਵੈਸੇ ਸੱਤਰ ਪਲੱਸ ਦੁੱਧ ਵੀ ਇਹ ਦੇ ਰਹੀ ਹੈ।
ਠੀਕ ਠੀਕ ਹੈ ਜੀ, ਸੱਤਰ ਪਲੱਸ।
ਹਾਂਜੀ, ਡੀਐਫਏ ਮੇਲੇ 'ਚ ਸੈਕਿੰਡ ਆਈ ਸੀ, ਲੇਕਿਨ ਨਹੀਂ ਸੀ ਇੱਥੇ ਆਉਣੀ, ਜਜਿੰਗ ਸਾਨੂੰ ਗਲਤ ਹੋਈ ਲੱਗਦੀ ਸੀਗੀ ਕਿਉਂਕਿ ਗਾਵਾਂ ਬਹੁਤ ਥੋੜੀਆਂ ਆਈਆਂ ਸੀਗੀਆਂ ਤੇ ਸੈਕਿੰਡ ਲਾਤੀ ਸੀਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ
ਤੇ ਐਤਕੀ ਸਾਨੂੰ ਪੂਰੀ ਉਮੀਦ ਸੀ ਵੀ ਜੇ ਵਧੀਆ ਗੋਰੇ ਅੰਗਰੇਜ਼ ਆਏ ਤੇ ਉਹਨਾਂ ਨੇ ਫਸਟ ਲਾਉਣੀ ਲਾਉਣੀ ਆ।
ਹਾਂਜੀ, ਹਾਂ ਵੀ ਸਹੀ ਜਿਹੜਾ ਕਰੈਕਟਰ ਦੀ ਸਹੀ ਪਹਿਚਾਣ ਹੋਊਗੀ।
ਬਿਲਕੁਲ ਜੀ ਬਿਲਕੁਲ।
ਤੇ ਸੀਮਨ ਕਿਹੜੇ ਦੀ ਆਪ ਵੀਰੇ? ਇਹ ਸਟਾਕੀ ਇਹ pdf ਦਾ ਆ ਗਿਆ।
ਇਹ ਭਾਜੀ ਸਟਾਕੀ ਦੀ ਹੈ ਜੀ। ਹਾਂਜੀ, ਪੀਡੀਐਫ।
ਤੇ ਮਿਲਕ ਰਿਕਾਰਡ ਘਰੇ ਦਾ ਕਿੰਨਾ ਚੱਲਦਾ ਘਰੇ? ਘਰੇ
ਇਹ ਬਾਈ ਦੂਜਾ ਸੂਆ, ਇਹ ਸੱਤਰ ਬਹੱਤਰ ਤਿਹੱਤਰ ਤੱਕ ਇਹਨੇ ਦਿੱਤਾ ਹੈ ਜੀ।
ਚੱਲਦੀ ਆ।
ਮੇਲੇ ਦੇ ਵਿੱਚ ਉਣੱਤਰ ਕਿਲੋ ਦੇ ਲਗਭਗ ਦੇ ਕੇ ਆਈ ਸੀਗੀ।
ਹਾਂਜੀ,
ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੀ ਦੁੱਧ, ਕੋਈ ਕੋਈ ਗਾਂ ਇਦਾਂ ਦੀ ਹੁੰਦੀ ਹੈ, ਦੋਨੇ ਕਰੈਕਟਰ ਆ, ਦੁੱਧ ਵਾਲੀ ਵੀ ਤੇ ਬਰੀਡ ਵਾਲੀ।
ਬਿਲਕੁਲ ਬਿਲਕੁਲ, ਦੋਨ ਦੋਨੇ ਗੁਣ ਆ ਗਏ ਇਹਦੇ ਚ।
ਹਾਂਜੀ, ਇਹਦੇ ਵਿੱਚ ਦੋਨੇ ਗੁਣ ਆ ਜੀ।
ਹਾਂ, ਪੂਰਾ ਫੁੱਲ ਰਿਕਾਰਡ ਸੱਤਰ ਕਿਲੋ ਦਾ ਲੱਗ ਪਿਆ ਤੇ ਬਿਊਟੀ ਆਪਣੇ ਆਏਗੀ ਨਾ।
ਹਾਂਜੀ ਹਾਂਜੀ, ਕਿਉਂਕਿ ਟੈਟ ਲੇਵੇ ਵਾਲੀਆਂ ਗਾਵਾਂ ਜੇ ਤੁਸੀਂ ਦੇਖੀਆਂ ਹੋਣਗੀਆਂ, ਜਿਨ੍ਹਾਂ ਦਾ ਪੰਜਾਹ ਕਿਲੋ ਪੰਤਾਲੀ ਕਿਲੋ ਵੀ ਨਹੀਂ ਦਿੰਦੀਆਂ।
ਹਾਂਜੀ ਹਾਂਜੀ,
ਇਹ ਗਾਂ ਤੀਜੇ ਸੂਏ ਹਾਲੇ ਦੂਜਾ ਸੂਆ ਇਹਦਾ, ਤੀਜੇ ਸੂਏ ਵਧੀਆ ਰਿਕਾਰਡ ਬਣਾਊਗੀ।
ਬਿਲਕੁਲ ਜੀ। ਹਾਂਜੀ, ਠੀਕ ਹੈ ਠੀਕ ਹੈ ਜੀ। ਤੇ ਘਰ 'ਚ ਆਪਣੇ ਕਿੰਨੇ ਕੁ ਪਸ਼ੂ ਹੋਰ ਆ?
ਆਪਣੇ ਕੋਲ ਸੌ ਗਾਵਾਂ ਜੀ, ਦੋ ਸੌ ਆ ਵੈਸੇ, ਸੌ ਮੇਰੇ ਫਰੈਂਡ ਜਿਹੜਾ ਪ੍ਰਿਤਪਾਲ ਇਹਨਾਂ ਕੋਲ ਹੈ, ਸੌ ਸਾਡੇ ਕੋਲ, ਦੋ ਸੌ ਗਾਵਾਂ ਜੀ।
ਇਹ ਸਾਰੇ hf ਹੀ ਆ? ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਤੇ ਮੁਕਾਬਲੇ 'ਚ ਕੱਲੀ ਗਾਂ ਹੀ ਪਾਈ ਸੀ ਆਪਾਂ ਇੱਥੇ ਅੱਜ?
ਨਹੀਂ ਨਹੀਂ, ਆਪਣੀ ਦੁੱਧ ਦੇ ਵਿੱਚ ਵੀ ਤੀਜਾ ਨੰਬਰ ਬਣਿਆ ਜੀ।
ਅੱਛਾ ਜੀ, ਦੁੱਧ 'ਚ ਵੀ।
ਹਾਂਜੀ, ਤੀਜਾ ਨੰਬਰ ਬਣਿਆ, ਉਹ ਲਗਭਗ ਸੱਤਰ ਕਿਲੋ ਸੱਤ ਸੌ ਪਚਵੰਜਾ ਗ੍ਰਾਮ ਦੁੱਧ ਵੀ ਦਿੱਤਾ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ
ਸੋ ਕਿਸਾਨ ਵੀਰੋ, ਵੀਰ ਨੂੰ ਕਮੈਂਟਾਂ ਰਾਹੀਂ ਵਧਾਈਆਂ ਜ਼ਰੂਰ ਦੇ ਦਿਓ। ਮਾੜੀ ਤੋਰ ਕੇ ਦਿਖਾ ਦਈਏ ਆਪਾਂ ਗਾਂ, ਹਨਾ? ਤੁਹਾਨੂੰ ਤੋਰ ਕੇ ਦਿਖਾ ਦੇਣਾ ਮਾੜੀ ਜੀ, ਸਾਨੂੰ ਅੱਡਰ ਦੀ ਕੁਆਲਿਟੀ ਦਿਖਾ ਵੀ ਕੀ ਇਹਦੀ ਖਾਸੀਅਤ ਹੁੰਦੀ ਆ। ਹਾਂ, ਤੋਰਨੇ ਸੀ। ਆਹ ਚੀਜ਼ ਹੁੰਦੀ ਦੇਖੋ ਅੱਡਰ ਦੀ ਕੁਆਲਿਟੀ। ਹਾਲਾਂਕਿ ਚਵਾਈ ਚਵਾਈ ਤਾਂ ਹੋ ਗਈ ਨਾ ਦੀ, ਹੁਣ ਖਾਲੀ ਕਰਤੀ।
ਖਾਲੀ ਕਰ।
ਇਹ ਖਾਲੀ ਕਰਨ ਤੋਂ ਬਾਅਦ ਵੀ ਕਿਸਾਨ ਵੀਰੋ ਜਿਹੜੀ ਤੋਰ ਦੇ ਵੀਰ, ਖਾਲੀ ਕਰਨ ਤੋਂ ਬਾਅਦ ਵੀ ਜਿਹੜੀ ਗਾਂ ਦਾ ਲੇਵਲ ਤੁਸੀਂ ਦੇਖਦੇ, ਸਿਰਫ ਚਵਾਈ ਕਰਨ ਨੂੰ ਇੱਕ ਅੱਧਾ ਘੰਟਾ ਹੀ ਹੋਇਆ ਕਿਉਂਕਿ ਮੁਕਾਬਲੇ ਵਿੱਚ ਬਾਹਰ ਆਈ ਹੈ ਹਜੇ ਇਹ। ਤੇ ਸਾਹਮਣੇ ਦੇਖ ਸਕਦੇ ਹੋ ਬਿਊਟੀ ਦੇ ਵਿੱਚ ਜਿਹੜਾ ਇਸ ਗਾਂ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ, ਨਵੇਂ ਸ਼ਹਿਰ ਤੋਂ ਗਾਂ ਆਈ ਹੈਗੀ ਇਹ। ਸੋ ਤੀਜੇ ਸੂਏ pdfa ਸਟਾਕੀ ਦੀ ਗਾਂ ਗਈ ਇਹ, ਸੱਤਰ ਕਿਲੋ ਪਲੱਸ ਜਿਹੜੀ ਇਹ ਮਿਲਕ ਰਿਕਾਰਡ ਵਾਲੀ ਗਾਂ ਗਈ। ਸਾਹਮਣੇ ਇੱਕ ਨੰਬਰ ਵਾਲਾ ਫੁੱਲ ਦੇਖ ਸਕਦੇ ਹੋ। ਠੀਕ ਹੈ ਵੀਰੇ, ਮੋੜ ਕੇ ਬੰਨ ਦਿਓ।
ਸੋ ਇਹ ਸੀਗੀ ਅ, ਗਾਂ ਜਿਹੜੀ pdfa jagraon ਦੋ ਹਜ਼ਾਰ ਚੌਵੀ ਸਤਾਰ੍ਹਵੇਂ ਐਡੀਸ਼ਨ ਦੇ ਵਿੱਚੋਂ ਜਿਹੜੀ ਪਹਿਲੇ ਨੰਬਰ ਤੇ ਆਈ ਹੈਗੀ। ਬਹੁਤ ਹੀ ਵੱਡੇ ਜਿਹੜੀ ਉੱਚੇ ਕੱਦ ਕਾਠ ਦੇ ਵਿੱਚ ਬਹੁਤ ਹੀ ਖੂਬਸੂਰਤ ਗਾਂ ਗੀ। ਇਹ ਨਾਲ ਦੀ ਨਾਲ ਸ਼ੇਅਰ ਕਰ ਦਿਓ। ਠੀਕ ਆ ਬਾਈ ਜੀ, ਧੰਨਵਾਦ ਜੀ ਸਮਾਂ ਦੇਣ ਵਾਸਤੇ। ਸੋ ਵੀਰੋ ਠੀਕ ਆ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ ਜੀ। ਸਤਿ ਸ੍ਰੀ ਅਕਾਲ ਜੀ।
ਜਿਨ੍ਹਾਂ ਨੇ।